ਬੜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਜੀ ਜਗਦੀਸ਼ ਸਿੰਘ ਅਟਵਾਲ, ਪਿੰਡ ਗਨੌਟਾ ਮੇਰਾ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾ ਅੱਜ ਬਾਬਾ ਜੀ ਦੇ ਪਿੰਡ, ਅਕਾਲੀ ਫੂਲਾ ਸਿੰਘ ਪਿੰਡ ਦੇਹਲਾ ਸੀਹਾਂ ਪਹੁੰਚੇ ਹਾਂ। ਅਸੀਂ ਨਾ ਬਹੁਤ ਦਿਨ ਪਹਿਲਾਂ ਇੱਥੇ ਆਏ ਸੀਗੇ, ਮੈਂ, ਮੇਰਾ ਬੇਟਾ, ਅੱਛਾ, ਸਾਡੇ ਨਾਲ ਇੱਕ ਦੋ ਬੰਦੇ ਹੋਰ ਵੀ ਸੀਗੇ। ਅਸੀਂ ਇੱਥੇ ਆਏ ਸੀਗੇ, ਜਦੋਂ ਅਸੀਂ ਦਰਸ਼ਨ ਕੀਤੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ, ਤਾਂ ਉਸ ਟਾਈਮ ਜਿਹੜੀ ਬਾਰਾਦਰੀ ਕਹਿੰਦੇ ਨੇ ਜਿਸ ਨੂੰ, ਔਰ ਉਹਦੇ ਵਿੱਚ ਨਾ ਉੱਤੇ ਟੀਨ ਸ਼ੀਟ ਪਾਈ ਹੋਈ ਹੈ ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈ। ਉਸ ਤੋਂ ਦੂਜੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਸੀ, ਦਰਸ਼ਨ ਕੀਤੇ, ਸਾਰੀ ਸੰਗਤਾਂ ਨਾਲ ਮਿਲੇ ਵੀ। ਤਾਂ ਸਾਡੇ ਦਿਮਾਗ 'ਚ ਆਇਆ ਕਿ ਯਾਰ ਸਾਡੇ ਕੌਮ ਦਾ ਜਰਨੈਲ ਔਰ ਗੁਰਦੁਆਰਾ ਸਾਹਿਬ ਦਾ ਕੁਛ ਆਪਾਂ ਕਰਨਾ ਚਾਹੀਦਾ। ਤਾਂ ਅਸੀਂ ਗੁਰਦੁਆਰਾ ਸਾਹਿਬ ਦੇ ਪ੍ਰੋਗਰੈਸ ਵਾਸਤੇ ਅਸੀਂ ਪਹਿਲਾਂ ਸੋਚਿਆ ਕਿ ਕਈ ਟੀਵੀਆਂ ਨਾਲ ਅਸੀਂ ਗੱਲਬਾਤ ਕੀਤੀ, ਚੈਨਲਾਂ ਨਾਲ, ਕਿ ਬਾਬਾ ਜੀ ਦਾ ਨਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ, ਸਵੇਰੇ ਔਰ ਸ਼ਾਮ ਨੂੰ ਦੋਨੋਂ ਟਾਈਮ ਚੱਲੇ, ਤਾਂ ਕਿ ਮਤਲਬ ਕੌਮ ਨੂੰ ਔਰ ਬਾਕੀ ਪੂਰੇ ਇੰਡੀਆ ਦੇ ਵਿੱਚ, ਵਰਲਡ 'ਚ ਪਤਾ ਚੱਲੇ ਕਿ ਦੇਹਲਾ ਸੀਹਾਂ ਕਿੱਥੇ ਹੈ ਔਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ ਸਥਾਨ ਹੈ ਕਿੱਥੇ ਹੈ, ਤਾਂ ਕਿ ਦੁਨੀਆ ਨੂੰ ਪੂਰੇ ਆਇਡੈਂਟੀਫਾਈ ਹੋਣ, ਲੋਕ ਇੱਥੇ ਆਉਣ, ਤਾਂ ਕਿ ਗੱਲਬਾਤ ਚੱਲੇ। ਇਸੇ ਸੰਦਰਭ 'ਚ ਸਾਡੀ ਇੱਕ ਵਾਰੀ ਗੱਲਬਾਤ ਹੋਈ ਤਾਂ ਜਿਹੜੇ ਇਸ ਪਿੰਡ ਦਾ ਸਰਪੰਚ ਹੈ ਜਸਪਾਲ ਸਿੰਘ ਔਰ ਸੁਖਜਿੰਦਰ ਸਿੰਘ ਔਰ ਹੋਰ ਕਈ ਬੰਦੇ, ਪਤਵੰਤੇ ਬੰਦੇ ਹੈਗੇ ਸੀਗੇ, ਅਸੀਂ ਉਹਨਾਂ ਨਾਲ ਇਹ ਗੱਲਬਾਤ ਸਾਂਝੀ ਕੀਤੀ। ਤਾਂ ਅਸੀਂ ਫਿਰ ਉਸ ਤੋਂ ਬਾਅਦ ਚਲੇ ਗਏ। ਤਾਂ ਕੁਝ ਦਿਨ ਤੋਂ ਬਾਅਦ ਫਿਰ ਅਸੀਂ ਇੱਥੇ ਸੋਚਿਆ ਵੀ ਕਿਵੇਂ ਕਿਵੇਂ ਕੀਤਾ ਜਾਏ। ਤਾਂ ਸਾਡੀ ਗੱਲ ਬਾਬਾ ਜਥੇਦਾਰ ਕੁਲਵਿੰਦਰ ਸਿੰਘ ਜੀ ਨਾਲ ਹੋਈ। ਅਸੀਂ ਕਿਹਾ, ਬਾਬਾ ਜੀ, ਬਾਬਾ ਜੀ ਦਾ ਜਿਹੜਾ ਜਨਮ ਸਥਾਨ ਪਿੰਡ ਦੇਹਲਾ ਹੈ ਔਰ ਉੱਥੇ ਕੁਛ ਨਾ ਕੁਛ ਕਰਨਾ ਚਾਹੀਦਾ ਤਾਂ ਕਿ ਮਤਲਬ ਗੁਰਦੁਆਰਾ ਸਾਹਿਬ ਦਾ ਔਰ ਪਲੱਸ ਬਾਕੀ ਉਹਨਾਂ ਨੂੰ ਪਤਾ ਲੱਗੇ। ਖੁਦ ਜਥੇਦਾਰ ਹੋਣ ਤੋਂ ਬਾਬਾ ਜੀ ਖੁਦ ਨਹੀਂ ਸੀ ਇੱਥੇ ਆਏ ਕਦੇ, ਉਹਨਾਂ ਨੇ ਖੁਦ ਦਰਸ਼ਨ ਨਹੀਂ ਸੀ ਕੀਤੇ। ਬਾਬਾ ਜੀ ਕਹਿੰਦੇ ਵੀ ਦੱਸੋ ਅਸੀਂ ਕੀ ਕਰ ਸਕਦੇ ਹਾਂ। ਅਸੀਂ ਕਿਹਾ, ਬਾਬਾ ਜੀ, ਇੱਕ ਤਾਂ ਅਸੀਂ ਉੱਥੋਂ ਲਾਈਵ ਟੈਲੀਕਾਸਟ ਕਰਵਾਉਣਾ ਚਾਹੁੰਦੇ ਹਾਂ ਔਰ ਦੂਜਾ ਜਿਹੜਾ ਜਿੱਥੇ ਬਾਬਾ ਜੀ ਜਨਮ ਸਥਾਨ ਹੈ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, 24 ਘੰਟੇ ਪਾਠ ਚੱਲਣ, ਤਾਂ ਕਿ ਮਤਲਬ ਲੋਕ ਜਿਵੇਂ ਪਾਠ ਸੁੱਖਦੇ ਨੇ, ਕਿਸੇ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਤਾਂ ਲੋਕ ਸੁੱਖਣਗੇ ਤਾਂ ਲੋਕਾਂ ਦੀ ਆਵਾਜਾਈ ਰਹੇਗੀ, ਉੱਥੇ 24 ਘੰਟੇ ਮਤਲਬ ਪਹਿਰਾ ਰਹੇਗਾ। ਤਾਂ ਅਸੀਂ ਜਿਹੜਾ ਮੌਜੂਦਾ ਜਿਹੜਾ ਗਿਆਨੀ ਜੀ ਹੈ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਬਾਬਾ ਜੀ, ਇੱਥੇ ਰਾਤ ਨੂੰ ਕੌਣ ਹੁੰਦਾ? ਉਹ ਕਹਿੰਦੇ ਜੀ ਰਾਤ ਨੂੰ ਤਾਂ ਇਹ ਚਲੇ ਜਾਂਦੇ ਨੇ ਸਾਰੇ, ਕੋਈ ਰਹਿੰਦਾ ਕਈ ਰਹਿੰਦਾ, ਗੁਰਦੁਆਰਾ ਸੁੰਨਾ ਹੁੰਦਾ। ਔਰ ਇੱਕ ਵਾਰੀ ਅਸੀਂ ਵਿੱਚ ਦੀ ਆ ਕੇ ਵੀ ਦੇਖਿਆ ਰਾਤ ਨੂੰ 9-10 ਵਜੇ ਉੱਥੇ ਕੋਈ ਨਹੀਂ ਸੀ। ਇਹ ਬਿਲਕੁਲ ਬਿਲਕੁਲ ਅਥੈਂਟੀਕੇਟਡ ਚੀਜ਼ ਹੈ, ਅਸੀਂ ਖੁਦ ਦੇਖੀ। ਉਸ ਤੋਂ ਬਾਅਦ ਅਸੀਂ ਬਾਬਾ ਜੀ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਸੋਚਿਆ, ਮੈਂ ਯਾਰ ਛੋਟੇ ਛੋਟੇ ਨਿਆਣੇ ਫਿਰਦੇ ਨੇ, ਅਕਾਲੀ ਫੂਲਾ ਸਿੰਘ ਦਾ ਪਿੰਡ ਹੈ, ਤਾਂ ਬਾਬਾ ਜੀ ਨੂੰ ਦਰਖਾਸਤ ਕੀਤੀ ਅਸੀਂ ਇੱਥੇ ਰਾਈਡਿੰਗ ਸਕੂਲ ਖੋਲ੍ਹੀਏ ਤਾਂ ਕਿ ਘੋੜਿਆਂ ਦੇ ਬੱਚੇ ਘੋੜਸਵਾਰੀ ਸਿੱਖਣ ਜਾਂ ਹੋਰ ਕੁਝ ਪ੍ਰੋਗਰੈਸ ਹੋ ਸਕੇ, ਬਲਕਿ ਇੱਕ ਜਿਹੜਾ ਛੋਟੀ ਜਿਹੀ ਡਿਸਪੈਂਸਰੀ ਵੀ ਬਾਬਾ ਜੀ ਨਾਂ 'ਤੇ ਚਲਾਈ ਜਾਵੇ। ਔਰ ਬਾਬਾ ਜੀ ਦਾ ਜਿਹੜਾ ਅਸਥਾਨ ਹੈ ASI ਦੁਆਰਾ ਰਜਿਸਟਰਡ ਹੈ, ਤਾਂ ASI ਨੂੰ ਜਾਂ ਸੈਂਟਰ ਗਵਰਨਮੈਂਟ ਨੂੰ ਇਹੋ ਜਿਹਾ ਕੋਈ ਚਿੱਠੀ ਪੱਤਰ ਲਿਖਿਆ ਜਾਵੇ ਤਾਂ ਕਿ ਇਹਦੀ ਦੇਖ ਰੇਖ ਉਸ ਲੈਵਲ 'ਤੇ ਹੋ ਸਕੇ ਜਿਸ ਲੈਵਲ ਦੇ ਜਰਨੈਲ ਸੀਗੇ। ਤਾਂ ਇੰਨੀ ਕੁ ਗੱਲ ਹੋਈ ਸਾਡੀ। ਸਾਡਾ ਪਰਸਨਲ ਕੋਈ ਉਹ ਨਹੀਂ, ਕੋਈ ਨਿਹੰਗ ਸਿੰਘਾਂ ਨਾਲ ਇੱਥੇ ਬਹਿਣਾ ਕਰਨਾ, ਇਹ ਕਰਨਾ। ਤਾਂ ਕੁਛ ਦਿਨਾਂ ਬਾਅਦ ਇੱਕ ਵੀਡੀਓ ਮਿਲੀ, ਵੀਡੀਓ ਮਿਲੀ ਤਾਂ ਉਹਦੇ ਵਿੱਚ ਉਹਨਾਂ ਨੇ, ਇੱਕ ਮੇਰਾ ਭਰਾ ਹੈ ਜੋਗਿੰਦਰ ਸਿੰਘ, ਉਹਨੇ ਮੈਨੂੰ ਵੀਡੀਓ ਭੇਜੀ। ਕਹਿੰਦਾ ਜੀ ਉਹ ਦੇਹਲੇ ਪਿੰਡ ਵਾਲਾ ਸਰਪੰਚ ਨੇ ਇੱਕ ਵੀਡੀਓ ਪਾਈ ਹੈ ਕਿ ਜਿਹੜੀ ਇੱਥੇ ਇੱਕ ਆਏ ਸੀਗੇ ਬੰਦੇ, ਮਤਲਬ ਰਿਸਰਚ ਕਰਨ ਵਾਸਤੇ। ਐਕਚੁਅਲੀ ਮੇਰਾ ਬੇਟਾ ਇਹ ਡਬਲ MA ਹੈ, MCom ਕੀਤੀ ਹੈ, MA history ਕੀਤੀ ਹੈ ਇਹਨਾਂ ਨੇ, ਮਤਲਬ ਕਿਤਾਬ ਲਿਖਣੀ ਹੈ ਅੱਗੇ, PhD ਦੀ ਤਿਆਰੀ ਕਰ ਰਹੇ ਹਿਸਟਰੀ 'ਚ। ਤਾਂ ਅਸੀਂ ਉਸ ਲੈਵਲ 'ਤੇ ਸਾਡੀ ਰਿਸਰਚ ਬਹੁਤ ਚੱਲ ਰਹੀ ਹੈ ਬਾਬਾ ਜੀ 'ਤੇ। ਬਾਬਾ ਜੀ 'ਤੇ ਅਸੀਂ ਕਿਤਾਬ ਬਣਾਉਣੀ, ਤਾਂ ਉਸ 'ਤੇ ਸਾਡੀ ਰਿਸਰਚ ਚੱਲ ਰਹੀ ਹੈ। ਉਸ ਤੋਂ ਪਹਿਲਾਂ ਰਿਸਰਚ ਦੋ ਤਿੰਨ ਕੀਤੀ ਵੀ ਹੈ। ਇੱਕ ਕਿੱਥੇ ਰਿਸਰਚ ਜਿਹੜੀ, ਇੱਕ ਭਾਈ ਜਸਵਿੰਦਰ ਸਿੰਘ ਨੇ ਰਿਸਰਚ ਕੀਤੀ ਹੈ ਔਰ ਇੱਕ ਮੂਨਕ ਦੀ ਕੁੜੀ ਨੇ ਵੀ ਕਿਤਾਬ ਲਿਖੀ ਹੈ ਬਾਬਾ ਜੀ 'ਤੇ। ਤਾਂ ਅਸੀਂ ਰਿਸਰਚ ਕਰਨ ਦੇ ਚੱਕਰ 'ਚ ਫਿਰ ਇਹਨਾਂ ਨੇ ਕੀ ਕਿਹਾ ਵੀ ਉਹ ਜਿਹੜੀ ਫੇਕ ਟੀਮ ਰਿਸਰਚ ਕਰਨ ਵਾਸਤੇ ਇੱਥੇ ਆਈ ਸੀਗੀ, ਉਹਨਾਂ ਨੇ ਇਹ ਕਿਹਾ ਅਸੀਂ ਉਹਨਾਂ ਨੂੰ ਬੁਲਾਇਆ, ਉਹ ਆਏ ਨਹੀਂ। ਮੈਂ ਤੁਹਾਡੇ ਸਾਹਮਣੇ ਪ੍ਰੂਫ ਕਹਿਣਾ, ਮੈਂ ਆਪਣੇ ਖਾਨਦਾਨ ਤੋਂ ਜਾਂ ਆਪਣੇ ਪੰਥ ਤੋਂ ਜਾਂ ਆਪਣੇ ਘਰ ਤੋਂ ਛਿੱਕਿਆ ਜਾਵਾਂ, ਜੇਕਰ ਮੈਨੂੰ ਇਹਨਾਂ ਦਾ ਇੱਕ ਬੰਦੇ ਦਾ ਹੀ ਫੋਨ ਹੋਵੇ। ਬਲਕਿ ਸੁਖਜਿੰਦਰ ਸਿੰਘ ਨਾਲ ਮੈਂ ਬਹੁਤ ਵਾਰ ਫੋਨ ਕੀਤਾ, ਬਹੁਤ ਵਾਰ ਪੁੱਛਿਆ, ਹਾਂ ਬਾਬਾ ਜੀ ਕੀ ਹਮੇ ਹੈ, ਕੀ ਹਾਲ ਚਾਲ ਹੈ, ਠੀਕ ਚੱਲ ਰਿਹਾ? ਬਟ ਉਹਨਾਂ ਬੰਦਿਆਂ ਦਾ ਮੈਨੂੰ ਕਦੇ ਫੋਨ ਨਹੀਂ ਆਇਆ ਤੁਸੀਂ ਇੱਥੇ ਆਓ। ਮੈਂ ਹੁਣ ਵੀ ਤੁਹਾਨੂੰ ਕਹਿੰਦਾ, ਜੇ ਮੈਨੂੰ ਕਹਿਣਗੇ ਅੱਧੀ ਰਾਤ ਨੂੰ ਆਓ ਤਾਂ ਮੈਂ ਅੱਧੀ ਰਾਤ ਨੂੰ ਵੀ ਆਉਣ ਨੂੰ ਤਿਆਰ। ਇੱਕ ਇਹ ਇਹਨਾਂ ਝੂਠ ਬੋਲਿਆ। ਦੂਜਾ ਇਹਨਾਂ ਨੇ ਕੀ ਕੀਤਾ, ਜਿਹੜੇ ਸਾਡੇ ਕੌਮ ਦੀਆਂ ਬੀਬੀਆਂ ਜਿਹੜੀਆਂ ਮਨਰੇਗਾ 'ਚ ਕੰਮ ਕਰਦੀਆਂ ਨੇ, ਇਹਨਾਂ ਨੇ ਕੀ ਕੀਤਾ, ਉਹਨਾਂ ਨੂੰ ਗੁੰਮਰਾਹ ਕੀਤਾ ਕਿ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਆ ਕੇ ਗੁਰੂ ਘਰ 'ਤੇ ਕਬਜ਼ਾ ਕਰਨਗੇ, ਗੁਰੂ ਘਰ 'ਤੇ ਕਬਜ਼ਾ ਕਰਨਗੇ ਔਰ ਇਸੇ ਕਰਕੇ ਤੁਸੀਂ ਗੁਰੂ ਘਰ 'ਤੇ ਕਬਜ਼ਾ ਨਾ ਹੋਣਾ ਚਾਹੀਦਾ। ਔਰ ਸਾਰਿਆਂ ਤੋਂ ਇਸ ਨੇ ਇਹ ਗੱਲ ਕਹਿ ਕੇ ਮਤਲਬ ਉਸ ਚਿੱਠੀ 'ਤੇ ਦਸਤਖਤ ਕਰਵਾਤੇ, ਜਿਹਦੇ ਵਿੱਚ ਇਹਨੇ ਖੁਦ ਇੱਕ ਚਿੱਠੀ ਲਿਖੀ ਹੋਈ ਹੈ। ਉਹਦੇ 'ਚ ਇਹਨੇ ਲਿਖਿਆ, ਅਕਾਲੀ ਫੂਲਾ ਸਿੰਘ ਪਿੰਡ ਦੇਹਲਾ ਸੀਹਾਂ ਦੇ ਰਹਿਣ ਵਾਲੇ ਨੇ, ਉਹ ਜੱਟ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦਾ ਗੋਤਰ ਸਰਾਓ ਹੈ। ਬੀਬੀ ਤੁਹਾਨੂੰ ਪੁੱਛਿਆ ਕਿਸੇ ਨੇ, ਦੱਸਿਆ ਉਹਨੇ ਇਹ ਗੱਲ ਉਹਨੇ ਕਹੀ ਸੀ? ਹੈਂ? ਤੁਹਾਨੂੰ ਇਹ ਗੱਲ ਕਹੀ ਹੈ?
ਹੁਣ ਵੀ ਜ਼ੋਰ ਕੇ ਬੋਲੋ ਕਿ
ਇਹ ਤਾਂ ਦੱਸਿਆ ਹੀ ਨਹੀਂ ਕਿਸੇ ਨੂੰ ਵੀ।
ਕਿਸੇ ਨੇ ਉੱਥੇ ਜਾਤ ਪਾਤ ਵਾਲੀ ਗੱਲ ਕਹੀ ਸੀ ਕਿ ਇਹ ਜਾਤ ਹੈ ਤਾਂ ਤੁਹਾਡੇ ਗੁੱਠੇ ਲੈ ਰਹੇ ਆ?
ਨਾ, ਇਹ ਚੀਜ਼ ਨਹੀਂ ਸੁਣੀ ਹੈਗੀ।
ਸਿਰਫ ਇਹ ਕਹਿ ਕੇ ਗੁੱਠੇ ਲਏ ਕਿ ਇੱਥੇ ਕਬਜ਼ਾ ਹੋ ਜਾਊ ਤਾਂ ਗੁੱਠੇ ਲਏ।
ਨਾ, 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 ਹਾਂ, ਇਹ ਚੀਜ਼ ਖਾਤਰ, ਹਾਂ।
ਪਰ
ਇਹ ਨਹੀਂ ਦੱਸਿਆ ਵੀ ਅਸੀਂ ਬਰਾਦਰੀ ਚੇਂਜ ਕਰਨ ਲੱਗੇ ਹਾਂ।
ਹਾਂ, ਇਹ ਨਹੀਂ ਦੱਸਿਆ ਨਾ ਜੀ।
ਨਾ ਨਾ।
ਤੇ ਸਾਰੇ ਪਿੰਡ ਨੂੰ ਪਤਾ ਬਾਬਾ ਅਕਾਲੀ ਫੂਲਾ ਸਿੰਘ ਜੀ ਮਜ਼੍ਹਬੀ ਰੰਘਰੇਟੇ ਸਨ, ਠੀਕ ਹੈ ਜੀ। ਤੇ ਉਹਨਾਂ ਨੇ ਚਲਾਕੀ ਨਾਲ ਉਹਨਾਂ ਦੀ ਜਾਤ ਬਦਲਣ ਦੀ ਕੋਸ਼ਿਸ਼ ਕੀਤੀ, ਈਵਨ ਸਰਾਓ ਗੋਤ ਵੀ ਅਟੈਚ ਕੀਤਾ, ਜੋ ਕਿ ਉਹ ਆਪ ਸਰਾਓ ਨੇ।
ਇਹ ਗੱਲ ਬਹੁਤ ਹੀ ਸੋਚੀ ਜਾਵੇ ਕਿ ਇਹ ਗਰੀਬਾਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਸ 'ਚ ਲਿਖਿਆ ਕੀ ਹੈ, ਤੇ ਜਾਣ ਬੁੱਝ ਕੇ ਅੰਗੂਠੇ ਲਏ ਕਿ ਇੱਥੇ ਕਬਜ਼ਾ ਨਾ ਹੋ ਜੇ ਤਾਂ ਤੁਹਾਡੇ ਅੰਗੂਠੇ ਚਾਹੀਦੇ ਨੇ। ਤੇ ਦੇਖੋ ਕਿੰਨੀ ਚਲਾਕੀ ਦੀ ਗੱਲ ਹੈ ਕਿ ਸਿਰਫ ਮਜ਼੍ਹਬੀ ਸਿੱਖਾਂ ਤੋਂ ਹੀ ਅੰਗੂਠੇ ਲਏ ਗਏ। ਕਿੰਨੀ ਸੋਚਣ ਵਾਲੀ ਗੱਲ ਹੈ। ਪੂਰੇ ਪਿੰਡ ਤੋਂ ਸਹਿਮਤੀ ਹੁੰਦੀ ਹੈ ਇਸ ਚੀਜ਼ ਦੀ, ਪਰ ਉਹਨੇ ਬੜੇ ਚਲਾਕੀ ਨਾਲ ਜਿਹੜੇ ਮਜ਼੍ਹਬੀ ਸਿੱਖ ਹੈਗੇ ਸੀ ਉਹਨਾਂ ਤੋਂ ਹੀ ਅੰਗੂਠੇ ਲਏ ਤੇ ਅੱਗੇ ਚਿੱਠੀ ਲਿਖੀ ਉਸ 'ਚ ਕਿ ਇਹ ਜੱਟ ਸਰਾਓ ਗੋਤ ਦੇ ਹੈਗੇ ਸੀ ਅਕਾਲੀ ਫੂਲਾ ਸਿੰਘ, ਤੇ ਸਾਡੇ ਕੋਲ ਉਹਨਾਂ ਦੇ ਅੰਗੂਠੇ ਵੀ ਨੇ ਮਜ਼੍ਹਬੀ ਸਿੱਖਾਂ ਦੇ। ਈਵਨ ਮੈਂ ਸੁਣਿਆ ਕਿ ਉਹਨਾਂ ਨੇ ਜੈਕਾਰਾ ਵੀ ਰੰਗਰੇਟਿਆਂ ਦਾ ਲਾਇਆ ਹੈ ਅਕਾਲੀ ਫੂਲਾ ਸਿੰਘ ਜੀ ਦਾ, ਕਿ ਅਸੀਂ ਤੁਹਾਡੇ ਨਾਲ ਇੱਦਾਂ ਕੁਛ ਵੀ ਨਹੀਂ ਕਰ ਰਹੇ, ਨਾ ਜਾਤ ਦੀ ਗੱਲ ਹੈ ਨਾ ਕੋਈ ਪਾਤ ਦੀ ਗੱਲ ਹੈ। ਠੀਕ ਹੈ ਜੀ। ਤਾਂ ਇਹ ਕਹਿ ਕੇ ਮਤਲਬ ਉਹਨਾਂ ਨੇ ਚਲਾਕੀ ਖੇਡੀ ਹੈ ਸਰਪੰਚ ਜਸਪਾਲ ਡੇਲਾ ਸਿਆਂ ਪਿੰਡ ਮੂਣਕ ਦੇ ਕੋਲ, ਤੇ ਉਹਨਾਂ ਨੇ ਯੂਨਾਈਟਿਡ ਫੈਡਰੇਸ਼ਨ ਆਫ ਜੱਟ ਐਦਾਂ ਕਰਕੇ ਹੈਗੇ ਨੇ ਚਰਨਜੀਤ ਸਿੰਘ ਸੋਹਲ, ਠੀਕ ਹੈ ਜੀ, ਚਰਨਜੀਤ ਸਿੰਘ ਜੋਹਲ ਇੱਕ ਜਿਹੜਾ ਬਹੁਤ ਦੂਰੋਂ ਚੱਲ ਕੇ ਆਇਆ ਇੱਥੇ ਉਹਦੀ ਜਾਤ ਪ੍ਰੂਵ ਕਰਨ ਵਾਸਤੇ। ਦੇਖੋ ਇੰਨਾ ਮੂਰਖ ਬੰਦਾ, ਠੀਕ ਹੈ, ਜਿਹੜੇ ਪਿੰਡ ਦੇ ਨਿਵਾਸੀ ਸੀ ਉਹਨਾਂ ਕੋਲੋਂ ਤਾਂ ਕੀ ਪੁੱਛਣਾ ਉਹਨੇ, ਠੀਕ ਹੈ, ਇਹਦੇ ਸਰਪੰਚ ਨੇ ਵੀ ਕੀ ਪੁੱਛਣਾ ਕਿ ਬਈ ਕਿ ਇਹ ਸਹਿਮਤੀ ਗੱਲ ਹੈ ਕਿ ਨਹੀਂ। ਚਲਾਕੀ ਨਾਲ ਇਹਨਾਂ ਤੋਂ ਗਰੀਬਾਂ ਤੋਂ ਅੰਗੂਠੇ ਲੈ ਗਏ ਜੋ ਬਿਲਕੁਲ ਪੜ੍ਹੇ ਲਿਖੇ ਨਹੀਂ ਹੈਗੇ, ਤੇ ਉੱਥੇ ਉਹਨਾਂ ਨੂੰ ਲਿਖ ਕੇ ਦਿੱਤਾ ਬਕਾਇਦਾ ਕਿ ਇਹ ਜੱਟ ਸਰਾਓ ਹੈ। ਤਾਂ ਇਹ ਚਲਾਕੀ ਦੇ ਖਿਲਾਫ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਪਿੰਡ ਡੇਲਾਂ 'ਚ ਸਾਰੀ ਕਮਿਊਨਿਟੀ ਸਾਡੀ ਇਕੱਠੀ ਹੋਈ ਹੋਈ ਹੈ। ਤਾਂ ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ, ਠੀਕ ਹੈ। ਅਸੀਂ ਇਹਨਾਂ ਦੇ ਅੰਗੂਠੇ ਲੈ ਰਹੇ ਹਾਂ, ਕਿਉਂ ਲੈ ਰਹੇ ਹਾਂ? ਕਿ ਇਹਨਾਂ ਨਾਲ ਧੋਖਾ ਹੋਇਆ। ਤਾਂ ਇਹ ਚਿੱਠੀਆਂ ਅਸੀਂ ਅੱਗੇ SDM ਜੀ ਨੂੰ ਤੇ ਇਲੈਕਸ਼ਨ ਕਮਿਸ਼ਨਰ ਨੂੰ ਤੇ ਈਵਨ ਭਗਵੰਤ ਮਾਨ ਜੀ ਨੂੰ ਅਸੀਂ ਦਰਖਾਸਤ ਕਰਦੇ ਹਾਂ ਕਿ ਇਸ ਚੀਜ਼ ਦੇ ਵਿਰੁੱਧ ਕੁਛ ਨਾ ਕੁਛ ਤਾਂ ਐਕਸ਼ਨ ਲਿੱਤਾ ਜਾਵੇ। ਤਾਂ ਬਾਕੀ ਤੁਹਾਨੂੰ ਗੱਲ ਹੋਰ ਦੱਸਣਗੇ, ਤਾਂ ਤੁਸੀਂ ਆਪ ਵੀ ਪੁੱਛ ਸਕਦੇ ਹੋ ਇਹਨਾਂ ਕੋਲੋਂ, ਇਹ ਆਪ ਬੋਲਣਗੀਆਂ। ਤਾਂ ਬੀਬੀਓ ਇੱਕ ਵਾਰ ਬੋਲ ਕੇ ਦੱਸੋ ਕਿ ਅੰਗੂਠੇ ਕਿਸ ਚੀਜ਼ ਤੇ ਤੇ ਕੀ ਕਹਿ ਕੇ ਲਏ ਗਏ।
ਸੱਚ ਬੋਲਣਾ ਜਿਵੇਂ
ਸੱਚ ਬੋਲਣਾ ਦੇਖੋ ਜੀ।
ਸਾਨੂੰ ਤਾਂ ਵੀਰੇ ਕੁਛ ਨਹੀਂ ਦੱਸਿਆ ਹੈਗਾ, ਅੰਗੂਠੇ ਲਵਾਏ ਨੇ।
ਠੀਕ ਹੈ ਜੀ।
ਅਸੀਂ ਦੋਏ ਜਣੀਆਂ ਤੇ ਹੋਰ ਤਾਂ ਸਾਰੀਆਂ ਤਾਂ ਰਵਿਦਾਸੀਆਂ ਦੀਆਂ।
ਦੋਏ ਜਣੀਆਂ।
ਠੀਕ ਹੈ ਜੀ।
ਅਸੀਂ ਦੋਏ
ਸਾਨੂੰ ਕੁਛ ਨਹੀਂ ਕਿਹਾ, ਸਾਨੂੰ ਹੋਰਾਂ ਨੇ ਵੀ ਕਿਹਾ ਵੀ ਅੰਗੂਠੇ ਜੀ ਸਾਈਨ ਕਰ ਦਿਓ, ਅੰਗੂਠੇ ਸਾਈਨ ਕਰ ਦਿਓ।
ਵਿੱਚ ਗਏ ਹੋਏ ਸੀ।
ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ।
ਅਸੀਂ ਤੀਆਂ
ਚਾਰ ਚਾਰ
ਠੀਕ ਹੈ।
ਇਹਨਾਂ ਤੋਂ ਵੀ ਲਵਾਏ ਆ ਜੀ।
ਸਾਥੋਂ ਦਾ ਇਹ ਚੀਜ਼ ਦੇ ਅੰਗੂਠੇ ਲਵਾਏ ਗਏ ਨੇ ਵੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਜਰਨੈਲ ਸਿੰਘ।
ਤੇ ਫਾਦਰ ਨਾਮ ਕੀ ਹੈ?
ਜਰਨੈਲ ਸਿੰਘ।
ਠੀਕ ਹੈ ਜੀ, ਇੱਥੇ ਡੇਲਾਂ ਦੇ ਹੋ ਤੁਸੀਂ?
ਹਾਂਜੀ।
ਹਨਾ ਜੀ?
ਹਾਂਜੀ।
ਤਾਂ ਦੱਸੋ ਕੀ ਕਹਿ ਕੇ ਤੁਹਾਡੇ ਕੋਲੋਂ ਅੰਗੂਠੇ ਲਏ?
ਸਾਥੋਂ ਦਾ ਇਹ ਚੀਜ਼ ਦੇ ਅੰਗੂਠੇ ਲਵਾਏ ਗਏ ਨੇ ਵੀ ਇਹ ਚੀਜ਼ ਦੇ ਅੰਗੂਠੇ ਲਵਾ ਰਹੇ ਆ ਵੀ ਆਪਣਾ ਗੁਰਦੁਆਰਾ ਰੁਕ ਰਿਹਾ ਜੀ। ਸਾਨੂੰ ਇਹ ਨਹੀਂ ਦੱਸਿਆ ਹੈਗਾ ਵੀ ਅਸੀਂ ਜਾਤੀ ਬਦਲ ਆ।
ਠੀਕ ਹੈ ਜੀ। ਦੇਖੋ ਤੁਸੀਂ ਆਪ ਸੁਣ ਸਕਦੇ ਹੋ ਕਿ ਕੀ ਕਹਿ ਕੇ ਅੰਗੂਠੇ ਲਏ ਗਏ ਨੇ। ਤਾਂ ਮੈਂ ਜੀ ਇੱਕ ਹੋਰ ਦਰਖਾਸਤ ਕਰਦਾ ਤੁਹਾਡੇ ਕੋਲੋਂ ਕਿ ਸਤਪੂਰਨ ਜੀ ਜਿਨ੍ਹਾਂ ਦੀ 74 ਏਜ ਹੈਗੀ ਹੈ, ਉਹ ਸਾਹਮਣੇ ਆ ਕੇ ਸਾਹਮਣੇ ਆ ਕੇ ਦਾਦੇ ਦੀ ਗੱਲ ਕਰ ਰਹੇ ਹਾਂ ਜੀ, 120 130 ਸਾਲ ਪਹਿਲਾਂ ਦੀ ਗੱਲ ਹੈ ਜੀ ਇਹ। ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਸਾਰੇ ਪਿੰਡ ਵਾਸੀ ਬੈਠੇ ਹੋਏ ਨੇ ਇੱਥੇ, ਠੀਕ ਹੈ ਜੀ, ਜਿਨ੍ਹਾਂ ਕੋਲੋਂ ਧੋਖੇ ਨਾਲ ਸਾਈਨ ਲਗਵਾਏ ਉਹ ਵੀ ਬੈਠੇ ਹੋਏ ਨੇ, ਤੇ ਇੱਕ ਇੱਕ ਬੰਦੇ ਨੂੰ ਪਤਾ ਹੈ ਕਿ ਬਾਬਾ ਅਕਾਲੀ ਫੂਲਾ ਸਿੰਘ ਜੀ ਕਿਹੜੇ ਬਰਾਦਰੀ ਨਾਲ ਸੰਬੰਧਿਤ ਰੱਖਦੇ ਸੀ।
ਸਾਰੇ ਲੋਕ ਕਹਿਣਗੇ ਜੀ, ਵਾਢੇ ਤੋਂ ਲਾ ਕੇ ਅਸੀਂ ਵੀ ਇਹ ਗੱਲ ਕਹਿੰਦੇ ਹਾਂ, ਅਸੀਂ ਵੀ ਇਹ ਗੱਲ ਕਹਿੰਦੇ ਹਾਂ, ਸਾਰੇ ਲੋਕ ਵੀ ਕਹਿਣਗੇ, ਜਿਹਨੂੰ ਬੱਚੇ ਨੂੰ ਵੀ ਪੁੱਛ ਲਓ, 15 ਸਾਲ ਦੇ ਬੱਚੇ ਨੂੰ, ਆਹ ਸਾਰੇ ਖੜੇ ਨੇ ਮੁੰਡੇ, ਸਭ ਨੂੰ ਪੁੱਛ ਲਓ।
ਆਇਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਦਲ ਪੰਥ ਦੇ ਮੌਜੂਦਾ ਮੁਖੀ ਜੰਗੀ ਜਰਨੈਲ baba mejor singh sodhi ਸਾਹਿਬ ਜੀ ਨਨਕਾਣਾ ਸਾਹਿਬ ਵਾਲੇ, ਜੋ ਕਿ ਰੰਗਰੇਟਿਆਂ ਦੇ ਜੰਗੀ ਜਰਨੈਲ ਹਨ, ਅਤੇ ਦਾਸ ਜ਼ਿਲ੍ਹਾ ਸੰਗਰੂਰ ਤੋਂ ਜਥੇਦਾਰ ਕਰਮਜੀਤ ਸਿੰਘ ਪਾਤੜਾਂ। ਅਤੇ ਕੁਝ ਦਿਨਾਂ ਤੋਂ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇੰਟਰਨੈਟ ਦੇ ਉੱਤੇ, ਜੋ ਕਿ ਜੰਗੀ ਜਰਨੈਲ ਸਿੰਘ ਸਾਹਿਬ ਜਥੇਦਾਰ ਮਹਾਂਕਾਲ ਬਾਬਾ ਜੀ ਬਾਬਾ ਅਕਾਲੀ ਫੂਲਾ ਸਿੰਘ ਜੀ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਜੋ ਕਿ ਤੋੜ ਮਰੋੜ ਕੇ ਉਹ ਕੀਤੀ ਜਾ ਰਹੀ ਹੈ, ਉਹਨਾਂ ਦੀ ਜਾਤੀ ਬਾਰੇ ਜੋ ਕਿ ਗਲਤ ਬਿਆਨ ਕੀਤਾ ਜਾ ਰਿਹਾ ਹੈ ਵੀ ਉਹ ਜੱਟ ਸਿੱਖ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ ਅਤੇ ਸਰਾਓ ਉਹਨਾਂ ਦਾ ਗੋਤ ਹੈ, ਜੋ ਕਿ ਬਿਲਕੁਲ ਹੀ ਉਹ ਗਲਤ ਹੈ ਅਤੇ ਝੂਠ ਹੈ, ਜੋ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਹੀ ਉਹਨੂੰ ਪੇਸ਼ ਕੀਤਾ ਜਾ ਰਿਹਾ ਹੈ। ਜੋ ਕਿ ਉਹ ਰੰਗਰੇਟਿਆਂ ਦੇ ਬੁੱਢਾ ਦਲ ਦੇ ਮੁਖੀ ਸੀਗੇ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ 'ਤੇ ਉਹ ਜੰਗੀ ਜਰਨੈਲ ਸੀ, ਰੰਗਰੇਟਿਆਂ ਦੇ ਜਰਨੈਲ ਸੀ ਉਹ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਵੀ ਸਜ਼ਾ ਲਾਈ ਸੀ ਵੀ ਇਹਨਾਂ ਦੇ ਕੋੜੇ ਵੱਜੇ ਜਾਣ, ਜੋ ਕਿ ਉਹਨਾਂ ਨੇ ਗਲਤੀ ਕੀਤੀ ਸੀਗੀ। ਕਿਉਂਕਿ ਇਹ ਜੋ ਵੀ ਪਿੰਡ ਵਾਸੀ ਨੇ ਸਾਡੇ ਗਰੀਬ ਜੋ ਵੀ ਅਨਪੜ੍ਹ ਬੀਬੀਆਂ ਹਨ, ਇਹਨਾਂ ਤੋਂ ਗੁੰਮਰਾਹ ਕਰਕੇ ਉਹਨਾਂ ਨੇ ਸਾਈਨ ਕਰਵਾ ਲਏ, ਅੰਗੂਠੇ ਲਗਵਾ ਲਏ ਵੀ ਉਰੇ ਨਿਹੰਗ ਸਿੰਘ ਆ ਕੇ ਗੁਰੂ ਘਰ 'ਤੇ ਕਬਜ਼ਾ ਕਰਨਗੇ। ਦੇਖੋ ਜੀ, ਨਾ ਤਾਂ ਕੋਈ ਜਥੇਬੰਦੀ ਗੁਰੂ ਘਰ 'ਤੇ ਕਬਜ਼ਾ ਕਰੇ, ਗੁਰੂ 'ਤੇ ਕਬਜ਼ਾ ਨਹੀਂ ਹੋ ਸਕਦਾ, ਗੁਰੂ ਦੀ ਸੇਵਾ ਹੋ ਸਕਦੀ ਹੈ। ਮੱਥਾ ਨਹੀਂ ਲਾ ਸਕਦੇ, ਮੱਥਾ ਟੇਕ ਸਕਦੇ ਹਾਂ। ਅਤੇ ਅਸੀਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ baba mejor singh sodhi ਸਾਹਿਬ ਜੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਜੋ ਸਰਪੰਚ ਨੇ ਜਾਂ ਕੋਈ ਹੋਰ ਵੀ, ਉਹ ਇੱਦਾਂ ਦਾ ਆਪਣੇ ਰੰਗਰੇਟਿਆਂ ਦੇ ਇਤਿਹਾਸ ਨਾਲ ਤੋੜ ਮਰੋੜ ਕਰਦੇ ਨੇ ਜਾਂ ਗਲਤ ਪ੍ਰਚਾਰ ਕਰਕੇ ਪੇਸ਼ ਕਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਹੁਣ ਦਲ ਪੰਥ ਦਸ਼ਮੇਸ਼ ਤਰਨਾ ਦਲ ਅਤੇ ਜਿੰਨੇ ਵੀ ਨਿਹੰਗ ਸਿੰਘ ਰੰਗਰੇਟੇ ਜਥੇਬੰਦੀਆਂ ਨੇ, ਇਹ ਸਰਪੰਚ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਈ ਜਾਊਗੀ ਅਤੇ ਇਹਨੂੰ ਦਲ ਪੰਥ ਵੱਲੋਂ ਵੀ ਜੋ ਸਜ਼ਾ ਲੱਗੂਗੀ ਉਹ ਵੱਖਰੀ ਲੱਗਣੀ ਹੈ। ਇਸ ਕਰਕੇ ਅਸੀਂ ਸਾਰੀ ਹੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿੰਨੀ ਸੰਗਤ ਇੱਥੇ ਪਹੁੰਚੀ ਹੈ ਵੀ ਜਿਨ੍ਹਾਂ ਨੇ ਸਾਥ ਦਿੱਤਾ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਰੰਗਰੇਟਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਬਾਬਾ ਜੀ, ਇਹ ਹੈਗੇ ਡੇਲਾਂ ਦੇ ਆਪਣੇ ਜਿਹੜੇ SC ਕੋਟੇ ਦੇ ਵਿੱਚੋਂ ਜਿਹੜੇ ਬਣਦੇ ਨੇ ਮੈਂਬਰ, ਉਹ ਮੈਂਬਰ ਸਾਹਿਬ ਨੇ। ਆਪਣਾ ਨਾਮ ਕੀ ਹੈ ਜੀ?
ਗੁਰਵਿੰਦਰ।
ਗੁਰਵਿੰਦਰ ਸਿੰਘ। ਗੁਰਵਿੰਦਰ ਸਿੰਘ ਜੀ, ਦੱਸੋ ਤੁਸੀਂ ਕਿ ਜਦੋਂ ਉਹ ਆਪਣਾ ਸਰਪੰਚ ਸਾਹਿਬ ਨੇ ਤੁਹਾਨੂੰ ਇਹ ਦੱਸਿਆ ਸੀਗਾ?
ਨਾ ਜੀ, ਦੱਸਿਆ ਨਹੀਂ ਜੀ।
ਹੈਂ?
ਨਾ ਜੀ।
ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਕੋਈ ਗੱਲਬਾਤ ਨਹੀਂ ਹੋਈ ਜੀ।
ਕਿ ਮਤਲਬ ਵੀ ਆਪਾਂ ਬਾਬਾ ਜੀ ਦਾ ਜਾਤ ਬਦਲ ਰਹੇ ਆ ਜਾਂ ਗੋਤ ਬਦਲ ਰਹੇ ਆ, ਐਸਾ ਕੋਈ ਗੱਲਬਾਤ ਹੋਈ ਕੋਈ?
ਨਾ ਜੀ, ਇੱਦਾਂ ਦੀ ਕੋਈ ਗੱਲ ਹੀ ਨਹੀਂ ਹੋਈ ਜੀ।
ਫਿਰ ਦਸਤਖਤ ਤੁਹਾਡੇ ਉਸ ਤਰ੍ਹਾਂ ਕਰਵਾ ਲਏ?
ਹਾਂ ਜੀ।
ਹੈਂ?
ਹੂੰ।
ਤੁਸੀਂ ਉਹਨੂੰ ਪੁੱਛਿਆ ਨਹੀਂ ਵੀ ਬਾਬਾ ਜੀ ਤੁਸੀਂ ਅੱਛਾ, ਕੀ ਕਹਿ ਰਹੇ ਸੀ ਉਹ ਉਸ ਟਾਈਮ?
ਕੁਛ ਨਹੀਂ, ਕੁਛ ਨਹੀਂ ਪੁੱਛਿਆ ਜੀ। ਉਹ ਟਾਈਮ ਨੇ ਉਹ ਕਹਿੰਦੇ ਹੋਣੇ ਜੀ ਇਹਨਾਂ ਨੂੰ ਕੁੜੀਆਂ ਨੂੰ ਪਤਾ ਜੀ, ਉਸ ਤੋਂ ਬਾਅਦ ਉੱਪਰ।
ਤੁਸੀਂ ਦਸਤਖਤ ਕੀਤੇ ਨੇ ਬਸ?
ਸਾਈਨ ਕਰੇ ਸਾਰੇ। ਵੀ ਨਰੇਗਾ ਸਕੀਮ ਚੱਲ ਰਹੀ ਹੈ ਉਸੇ ਆਸੇ ਨੇ।
ਮਤਲਬ ਪਤਾ ਕਿਆ, ਮੈਂ ਨਾ ਤੁਹਾਨੂੰ ਅੱਗੇ ਤੋਂ ਵੀ ਥੋੜ੍ਹਾ ਉਹ ਕਰ ਰਿਹਾ, ਕੋਈ ਵੀ ਤੁਹਾਨੂੰ ਦਸਤਖਤ ਕਰਦਾ, ਤੁਸੀਂ ਇੱਕ ਸਰਕਾਰੀ ਉਹ ਹੋ, ਠੀਕ ਹੈ ਨਾ, ਚੁਣੇ ਚੁਣੇ ਹੋਏ ਬੰਦੇ ਮੈਂਬਰ ਸਾਰਿਆਂ ਲੋਕਾਂ ਦੇ ਤੁਸੀਂ ਇੱਕ ਰਿਪਰੈਜ਼ੈਂਟੇਟਿਵ।
ਅੱਛਾ ਜੀ। ਅੱਛਾ ਜੀ।
ਕੋਈ ਬੰਦਾ ਤੁਹਾਨੂੰ ਦਸਤਖਤ ਕਰਨਾ ਤਾਂ ਉਹ ਕਾਪੀ ਮੰਗਿਆ ਕਰੋ, ਠੀਕ ਹੈ?
ਅੱਛਾ ਜੀ। ਹਾਂ।
ਜੇ ਕੋਈ ਊਂ ਮਤਾ ਹੁੰਦਾ ਜਿਵੇਂ ਆਪਾਂ ਪੈਂਦਾ, ਉਹ ਗੱਲ ਵੱਖਰੀ ਹੈ। ਜਿਹੜਾ ਕੋਈ ਇਹੋ ਜਿਹਾ ਕੋਈ ਸਾਈਨ ਕਰਵਾਉਂਦਾ, ਜਿਵੇਂ ਹੁਣ ਤੁਸੀਂ ਸਾਈਨ ਕਰਵਾਵਾਂਗੇ, ਤੁਸੀਂ ਸਾਨੂੰ ਮਤਲਬ ਕਾਪੀ ਦੀ ਮੰਗ ਕਰ ਸਕਦੇ ਹੋ ਕਿ ਜੀ ਸਾਨੂੰ ਵੀ ਕਾਪੀ ਦਿੱਤੀ ਜਾਵੇ, ਤੁਸੀਂ ਲਿਖਿਆ ਕੀ ਹੈ ਇਹਦੇ ਵਿੱਚ, ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ।
ਕੋਈ ਵੀ ਆਪਾਂ ਚਲੋ ਜਿਹੜੇ ਵੀ ਕੁਛ ਹੁੰਦਾ, ਇਸ ਤਰ੍ਹਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ?
ਠੀਕ ਹੈ।
ਹੁਣ ਇਹ ਵਿਸ਼ਾ ਇਹ ਹੈ ਕਿ ਜਿਹੜੀ ਇਹਨਾਂ ਨੇ ਗਲਤ ਵੀਡੀਓ ਪਾਈ ਹੈ, ਆਪਾਂ ਉਹਨਾਂ ਨੂੰ ਰਿਮੂਵ ਕਰਵਾਉਣੀ ਹੈ ਔਰ ਪਲੱਸ ਜਿਹੜੇ ਵੀ ਬੰਦੇ ਨੇ ਇਹ ਕੰਮ ਕੀਤਾ, ਉਹਨੂੰ ਆਪਾਂ ਉਹਤੇ ਬਣਦੀ ਕਾਰਵਾਈ ਕਰਨੀ ਹੈ, ਠੀਕ ਹੈ ਜੀ?
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਬਾਬਾ ਜੀ।
ਹਾਂਜੀ।
ਠੀਕ ਹੈ ਜੀ।
ਤਾਂ ਜੀ ਤੁਸੀਂ ਦੇਖ ਸਕਦੇ ਹੋ, ਸਾਰੇ ਪਿੰਡ ਵਾਲੇ ਆਪਣੇ ਨਾਲ ਹੈਗੇ ਨੇ ਜਿਨ੍ਹਾਂ ਕੋਲੋਂ ਕਾਨੂੰਨੀ ਗਲਤ ਤਰੀਕੇ ਨਾਲ ਅੰਗੂਠੇ ਲਏ ਗਏ ਨੇ, ਕਿ ਉਹਨਾਂ ਦੀ ਜਾਤ ਬਦਲੀ ਜਾ ਰਹੀ ਹੈ। ਵੈਸੇ ਮੈਂ ਇਹ ਵਰਡਸ ਯੂਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ, ਕਿਉਂਕਿ ਇਹ ਬਹੁਤ ਹੀ ਸਿੱਖ ਲੋਕਾਂ ਵਾਸਤੇ ਬਹੁਤ ਹੀ ਇੱਕ ਸ਼ਰਮਿੰਦਾ ਗੱਲ ਹੈ ਕਿ ਐਦਾਂ ਚਲਾਕੀ ਨਾਲ ਗਰੀਬ ਸਿੱਖਾਂ ਤੋਂ ਕਿਵੇਂ ਉਹਨਾਂ ਦਾ ਇਤਿਹਾਸ ਖੋਹਿਆ ਜਾ ਰਿਹਾ। ਤਾਂ ਮੈਂ ਇਹ ਬੇਨਤੀ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ, ਠੀਕ ਹੈ, ਸਾਰੇ ਸਰਕਾਰੀ ਅਹੁਦੇ ਜਿਹੜੇ ਅਫਸਰ ਨੇ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚੇ ਤੇ ਈਵਨ ਵਿਕੀਪੀਡੀਆ ਨੂੰ ਤੇ SGPC ਜੀ ਨੂੰ ਕਿ ਪਲੀਜ਼ ਕਿ ਜਿੱਥੇ ਇਹ ਗਲਤ ਬੰਦੇ ਜਿਹੜੇ ਆਏ ਸੀ ਯੂਨਾਈਟਿਡ ਜੱਟ ਫੈਡਰੇਸ਼ਨ ਵਾਲੇ ਚਰਨਜੀਤ ਸਿੰਘ ਜੋਹਲ ਤੇ ਹੋਰ ਇਹਨਾਂ ਦੇ ਨਾਲ ਜਿਹੜੇ ਹੈਗੇ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਜਸਪਾਲ ਸਿੰਘ ਜੀ ਜਿਨ੍ਹਾਂ ਨੇ, ਜਿਹੜੇ ਸਰਪੰਚ ਹੈਗੇ ਨੇ, ਜਿਨ੍ਹਾਂ ਨੇ ਚਲਾਕੀ ਨਾਲ ਇਹਨਾਂ ਤੋਂ ਅੰਗੂਠੇ ਲਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਤੇ ਜਿੱਥੇ ਜਿੱਥੇ ਇਹ ਇਤਿਹਾਸ ਗਲਤ ਵੀ ਲਿਖਿਆ ਗਿਆ ਹੈ, ਜਿਵੇਂ ਪੜ੍ਹਨ ਨੂੰ ਆਉਂਦਾ ਕੋਈ ਕਹਿ ਦਿੰਦਾ ਕੰਬੋ ਹੈ, ਕੋਈ ਕੁਛ ਹੈ, ਤਾਂ ਇਹ ਪਿੰਡ ਦੇ ਲੋਕ ਨੇ ਜੀ, ਇਹਨਾਂ ਤੋਂ ਜ਼ਰੂਰ ਪੁੱਛਿਆ ਜਾਵੇ ਕਿ ਅਸਲ ਸੱਚ ਕੀ ਹੈ। ਜਿਵੇਂ ਤੁਸੀਂ ਸੁਣ ਸਕਦੇ ਹੋ ਕਿ 130 ਸਾਲ ਦਾ ਇਤਿਹਾਸ ਜਿਹੜਾ ਹੈਗਾ ਉਹ ਇਹਨਾਂ ਦੇ ਕੋਲ ਹੈ। ਆਪਾਂ ਨੂੰ ਪਤਾ ਹੁੰਦਾ ਆਪਣੀ ਦੋ ਪੀੜ੍ਹੀਆਂ ਕੀ ਦੱਸਦੀਆਂ ਨੇ ਤੇ ਕੀ ਹੈ। ਤਾਂ ਮੈਂ ਬੇਨਤੀ ਕਰਦਾ ਜੀ, ਜਿੱਥੇ ਜਿੱਥੇ ਕਿਤਾਬਾਂ 'ਚ, ਠੀਕ ਹੈ ਜੀ, ਲਾਇਬ੍ਰੇਰੀਜ਼ 'ਚ ਤੇ ਅੱਗੇ ਇੰਟਰਨੈਟ ਸੋਰਸਿਸ 'ਤੇ ਜਿੱਥੇ ਜਿੱਥੇ ਗਲਤ ਲਿਖਿਆ ਗਿਆ ਹੈ ਤੇ ਉਹਨੂੰ ਪਲੀਜ਼ ਠੀਕ ਕੀਤਾ ਜਾਵੇ ਕਿ ਅੱਗੇ ਐਦਾਂ ਦੀ ਕੋਈ ਵੀ ਪ੍ਰੋਬਲਮ ਤੇ ਭਾਈਚਾਰੇ 'ਤੇ ਕੋਈ ਗੱਲ ਨਾ ਆਵੇ, ਕਿਉਂਕਿ ਆਪਸੀ ਮਾਹੌਲ ਖਰਾਬ ਹੁੰਦਾ ਇਸ ਚੀਜ਼ ਨਾਲ ਔਰ ਨਾ ਕਿਸੇ ਕੋਲ ਗਲਤ ਇਨਫੋਰਮੇਸ਼ਨ ਜਾਵੇ। ਤਾਂ ਸਾਰਿਆਂ ਆਪਾਂ ਸਹਿਮਤ ਹੈਗੇ ਆ ਜੀ? ਇੱਕ ਵਾਰ ਜੈਕਾਰਾ ਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੁਝ ਦਿਨ ਪਹਿਲਾਂ ਪਿੰਡ ਦੇਲਾ ਸਿੰਘਾਂ ਤੋਂ ਇੱਕ ਮਸਲਾ ਭਖਿਆ ਸੀਗਾ, ਜਿੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜ਼ਾਤ ਅਤੇ ਗੋਤ ਬਦਲਣ ਦੀ ਹਮਾਕਤ ਕੀਤੀ ਆ। ਉਸੇ ਤਹਿਤ ਅੱਜ ਅਸੀਂ ਪਿੰਡ ਦੇਲਾ ਸਿੰਘਾਂ ਪਹੁੰਚੇ ਹਾਂ ਜੀ। ਮੇਰੇ ਤੋਂ ਪਹਿਲਾਂ ਜਥੇਦਾਰ ਬਾਬਾ ਜੀ ਕੁਲਵਿੰਦਰ ਸਿੰਘ ਹੁਣਾਂ ਦੇ ਵੀ ਤੁਸੀਂ ਬਚਨ ਸੁਣੇ। ਅਟਵਾਲ ਸਾਹਿਬ ਮੇਰੇ ਬਿਲਕੁਲ ਪਿੱਛੇ ਖਲੋਤੇ ਨੇ, ਸਾਰੇ ਸੂਝਵਾਨ ਸੱਜਣ ਇੱਥੇ ਪਹੁੰਚੇ ਨੇ ਜੀ। ਤੇ ਮੈਂ ਉਹਨਾਂ ਸ਼ਰਾਰਤੀ ਬੰਦਿਆਂ ਨੂੰ ਬੇਨਤੀ ਕਰਦਾ, ਕੋਈ ਵੀ ਇਹਨਾਂ ਤੋਂ ਇਲਾਵਾ ਵੀ ਕੋਈ ਵੀ ਜੇਕਰ ਕਿਸੇ ਦੇ ਮਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਜਾਂ ਸ਼ੰਕਾ ਆ ਨਾ, ਤੇ ਸਾਡਾ ਚੈਲੰਜ ਆ ਕਿ ਸਾਡੇ ਇਤਿਹਾਸਕਾਰਾਂ ਦੇ ਨਾਲ ਬਹਿ ਕੇ ਵਿਚਾਰ ਕਰੋ। ਲਾਈਵ ਜਿਹੜਾ ਉਹ ਹੋਊਗਾ, ਲਾਈਵ ਚੱਲੂਗਾ। ਅਸੀਂ ਕਿਉਂਕਿ ਪਿਓ ਦੀ ਪ੍ਰਾਪਰਟੀ ਤੇ ਪੁੱਤਰ ਦਾ ਹੀ ਹੱਕ ਹੁੰਦਾ ਆ। ਅਸੀਂ ਆਪਣੇ ਸ਼ਹੀਦਾਂ ਦੇ ਦਾਅਵੇਦਾਰ ਹਾਂ, ਆਪਣੇ ਇਤਿਹਾਸ ਦੇ, ਸਰਮੌਰ ਇਤਿਹਾਸ ਦੇ ਅਸੀਂ ਦਾਅਵੇਦਾਰ ਹਾਂ। ਸ਼੍ਰੋਮਣੀ ਸ਼ਹੀਦ ਬਾਬਾ ਜਰਨੈਲ ਸਿੰਘ, ਬਾਬਾ ਜੀਵਨ ਸਿੰਘ ਜੀ ਦੇ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਵਾਰਸ ਹਾਂ। ਇਸੇ ਤਰ੍ਹਾਂ ਹੀ ਅਸੀਂ ਅਕਾਲੀ ਬਾਬਾ ਫੂਲਾ ਸਿੰਘ ਦੇ ਵਾਰਸ ਹਾਂ। ਅਕਾਲੀ ਬਾਬਾ ਫੂਲਾ ਸਿੰਘ ਜੀ ਮਜ਼੍ਹਬੀ ਸਿੱਖ ਹੋਏ ਨੇ। ਸਾਡੇ ਇਤਿਹਾਸਕਾਰ ਜੰਗੀ ਜਰਨੈਲ ਮਹਾਂਕਾਲ, ਕੌਮੀ ਜਰਨੈਲ baba mejor singh sodhi ਜੀ, ਸਾਡੇ ਸਿਰਮੌਰ ਇਤਿਹਾਸਕਾਰ ਸਰਦਾਰ niranjan singh arifi ਜੀ, ਜਸਵੰਤ ਸਿੰਘ ਜੀ ddpo Chandigarh ਵਾਲੇ, ਗਿਆਨੀ mandeep singh vidiarthi ਜੀ ਅਤੇ ਬਹੁਤ ਸਾਰੇ ਹੋਰ ਵੀ ਸਾਡੇ ਖੋਜੀ ਘੋਖੀ ਇਤਿਹਾਸਕਾਰ ਨੇ ਜਿਹੜੇ ਤੁਹਾਨੂੰ ਜਵਾਬ ਦੇਣਗੇ ਜੀ। ਸਾਡਾ ਤੁਹਾਨੂੰ ਚੈਲੰਜ ਆ, ਜਿੱਥੇ ਮਰਜ਼ੀ ਜਦੋਂ ਮਰਜ਼ੀ ਮੂਨਕ ਰੱਖ ਲਓ, ਸੰਗਰੂਰ ਰੱਖ ਲਓ, ਜਿੱਥੇ ਮਰਜ਼ੀ ਲਾਈਵ ਕੰਸਰਟ ਰੱਖ ਲਓ, ਸਾਡੇ ਇਤਿਹਾਸਕਾਰ ਤੁਹਾਨੂੰ ਜਿਹੜੀ ਤੁਹਾਡੇ ਦਿਮਾਗ ਦੀਆਂ ਪਰਤਾਂ ਨੇ ਜਿਹੜੀਆਂ ਉਹ ਸਾਫ਼ ਕਰਨਗੇ, ਤੁਹਾਡੇ ਕੰਨਾਂ ਦੇ ਪਰਦੇ ਖੋਲ੍ਹਣਗੇ। ਕਿਉਂਕਿ ਹਰ ਥਾਂ 'ਤੇ ਤੁਸੀਂ ਸਾਡੇ ਇਤਿਹਾਸ ਨਾਲ ਛੇੜਛਾੜ ਸ਼ੁਰੂ ਤੋਂ ਕੀਤੀ ਆ, ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਰੰਘਰੇਟਾ ਕੌਮ ਦੇ ਵਿੱਚ ਜਾਗਰਤੀ ਆਈ ਆ, ਰੰਘਰੇਟੇ ਜਾਗ ਚੁੱਕੇ ਹਨ। ਅਸੀਂ ਆਪਣੇ ਇਤਿਹਾਸ ਨਾਲ, ਆਪਣੇ ਸਰਮੌਰ ਇਤਿਹਾਸ ਦੇ ਨਾਲ ਛੇੜਛਾੜ ਜਿਹੜੀ ਆ ਉਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਹਰ ਥਾਂ 'ਤੇ ਜਿੱਥੇ ਵੀ ਸਾਨੂੰ ਕਿਤੇ ਬੋਲਣਾ ਪਊਗਾ, ਲੜਨਾ ਪਊਗਾ, ਅਸੀਂ ਲੜਨ ਲਈ ਵੀ ਤਿਆਰ ਹਾਂ, ਮਰਨ ਲਈ ਤਿਆਰ ਹਾਂ। ਕਿਉਂਕਿ ਮਜ਼੍ਹਬੀ ਸਿੱਖ ਰੰਘਰੇਟੇ ਹਮੇਸ਼ਾ ਹੀ ਚਰਖੜੀਆਂ 'ਤੇ ਚੜ੍ਹਦੇ ਆਏ ਨੇ, ਖੋਪਰੀਆਂ ਲੁਹਾਉਂਦੇ ਆਏ ਨੇ, ਪਰ ਹਾਰ ਨਹੀਂ ਮੰਨੀ। ਸੋ ਮੇਰੀ ਇੱਕ ਵਾਰ ਫਿਰ ਬੇਨਤੀ ਆ ਉਹਨਾਂ ਸ਼ਰਾਰਤੀ ਬੰਦਿਆਂ ਨੂੰ, ਚੈਲੰਜ ਆ ਤੁਹਾਨੂੰ, ਜਿੱਥੇ ਮਰਜ਼ੀ ਸਾਡੇ ਨਾਲ ਬਹਿਸ ਰੱਖੋ, ਸਾਡੇ ਇਤਿਹਾਸਕਾਰ ਤੁਹਾਨੂੰ ਜਵਾਬ ਦੇਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮਜ਼੍ਹਬੀ ਸਿੱਖ ਹੋਣ ਦਾ ਜਿਹੜਾ ਤੁਹਾਡਾ ਮਾਣ ਆ ਉਹ ਵਧਾਓ ਜੀ। ਵੱਧ ਤੋਂ ਵੱਧ ਮੇਰੀ ਰੰਘਰੇਟੇ ਸਿੰਘਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਅਕਾਲੀ ਬਾਬਾ ਫੂਲਾ ਸਿੰਘ ਦੇ ਇਤਿਹਾਸ ਨੂੰ ਉਜਾਗਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਬੰਦ, ਹੋ ਗਿਆ, ਬੰਦ ਕਰ ਲਓ।